ਅੱਜ ਆਪਾਂ ਬਹੁਤ ਦਿਨਾਂ ਬਾਅਦ ਉੱਪਰ ਆਏ ਆ, ਉਹ ਵੀ ਬਣਾਉਂਦੇ ਪਏ ਆ। ਬਹੁਤ ਦਿਨਾਂ ਬਾਅਦ ਆਪਾਂ ਉੱਪਰ ਆਏ ਆ ਅੱਜ, ਉੱਪਰ ਜਿਹੜਾ ਪਾਰਕ ਆ। ਤੇ ਉਧਰ ਚੈਨਾ ਤਾਂ ਬਿਲਕੁਲ ਨਹੀਂ ਦਿਖ ਰਿਹਾ, ਧੁੰਦਲਾ ਧੁੰਦ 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 ਚ ਹੀ ਪਈ ਪਈ ਆ। ਵਿਰਾਜ ਨਹੀਂ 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 ਪੁੱਤਰ, ਨਹੀਂ ਚੱਕਣੀਆਂ। ਨੋ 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 ਨੋ, ਉੱਥੇ ਰੱਖੋ, ਵਾਪਸ ਵਾਪਸ ਰੱਖੋ। ਉਹ ਵੇ ਉਹ ਵੇ, ਮੰਮਾ ਗਈ, ਮੰਮਾ ਗਈ, ਮੰਮਾ ਗਈ। ਆਪਣੇ ਪੰਜਾਬੀਆਂ ਦੇ ਜਵਾਕ ਕਿੱਥੇ ਟਿਕਦੇ ਆ? ਲੈ ਲੈ, ਓਏ ਗੰਦਾ, ਨੋ। ਚਲੋ ਉਹ ਮੰਮਾ ਕੋਲ ਚਲੋ, ਭੱਜੋ ਭੱਜੋ ਭੱਜੋ। ਪੰਜਾਬੀਆਂ ਨਾ ਪੰਜਾਬੀ ਪੰਜਾਬੀਆਂ ਦੇ ਬੱਚੇ ਗੁੱਝੇ ਰਹਿੰਦੇ ਆ। ਮੌਸਮ ਠੰਡਾ ਆ ਇੱਥੇ ਵੈਸੇ ਗਰਮੀ 'ਚ। ਆਹ ਦੇਖੋ ਕਿੰਨੀਆਂ ਚਿੜੀਆਂ, ਹਾਏ ਲੱਗਦਾ ਸਾਰੀਆਂ ਚਿੜੀਆਂ ਨਾ ਇੰਡੀਆ ਤੋਂ ਸਾਡੀਆਂ ਇੱਥੇ ਆ ਗਈਆਂ। ਇੰਡੀਆ ਆਪਣੇ ਵੱਲੋਂ ਕਿੰਨੀਆਂ ਇਹ ਚਿੜੀਆਂ ਹੁੰਦੀਆਂ ਤੇ ਹੁਣ ਉੱਥੇ ਕੋਈ ਕੋਈ ਵੇਖਣ ਨੂੰ ਮਿਲਦੀ, ਤੇ ਇੱਥੇ ਤਾਂ ਬਹੁਤ ਜ਼ਿਆਦੇ ਆ। ਵਿਰਾਜ, ਹੋ ਕੀ ਹੋ ਗਿਆ? ਹਾਏ ਉੱਡ ਗਈ। ਉਹ ਇੱਧਰ ਹੋਰ ਆ ਗਈਆਂ, ਆਵੇ ਆ ਗਈਆਂ, ਆਵੇ ਆ ਗਈਆਂ। ਇਹਦੇ ਵਿੱਚ ਕੁਝ ਚੁਗਣ ਨੂੰ ਹੋਊਗਾ ਇਹਨਾਂ ਦੇ। ਉਹ ਨਿੱਕਾ ਜਿਹਾ ਬੇਬੀ। ਦੇਖੋ ਤੁਸੀਂ ਵੀ ਮੌਸਮ ਧੁੰਦ ਧੁੰਦ ਜੀ, ਸਾਰਾ ਦਿਨ ਨਹੀਂ ਅੱਜ ਧੁੱਪ ਨਿਕਲੀ, ਇਦਾਂ ਦਾ ਹੀ ਆ। ਉੱਚੀਆਂ ਉੱਚੀਆਂ ਬਿਲਡਿੰਗਾਂ। ਆਵੇ ਵਿਰਾਜ, ਕਿੰਨੀਆਂ ਚਿੜੀਆਂ ਆ ਗਈਆਂ। ਆ ਆ ਫਾਲੋ ਫਾਲੋ ਫਾਲੋ, ਲੈ ਲੈ ਚਿੜੀਆਂ ਦੇ ਮਗਰ ਭਾਈ ਦਾ। ਹੁਣ ਠੰਡਾ ਹੋ ਗਿਆ ਕਰਕੇ ਨਾ ਮੌਸਮ ਥੋੜਾ ਪਹਿਲਾਂ ਨਾਲੋਂ, ਤੇ ਹੁਣ ਕਾਫੀ ਲੋਕ ਉੱਪਰ ਇੱਥੇ ਆਉਣ ਲੱਗ ਗਏ। ਤੇ ਸਰਦੀਆਂ ਦੇ ਵਿੱਚ ਇੱਥੇ ਕਾਫੀ ਲੋਕ ਉੱਤੇ ਆ ਕੇ ਬਹਿੰਦੇ ਆ, ਕਿਉਂਕਿ ਸਿੱਧੀ ਧੁੱਪ ਪੈਂਦੀ ਚਾਰ ਚੁਫੇਰਿਓਂ, ਬੜਾ ਮਜ਼ਾ ਆਉਂਦਾ। ਤੇ ਆਪਾਂ ਪਿਛਲੇ ਸਾਲ ਸਰਦੀਆਂ 'ਚ ਇੰਡੀਆ ਸੀਗੇ, ਜਨਵਰੀ 'ਚ ਗਏ ਸੀ ਤੇ ਮਾਰਚ ਦੇ ਵਿੱਚ ਵਾਪਸ ਆਏ ਸੀ। ਆਪਾਂ ਸਰਦੀਆਂ ਕੱਢ ਲਈਆਂ ਸੀ ਇੰਡੀਆ। ਹੈ ਉਹ ਉਹ ਵੀ ਬੇਬੀ, ਉਹ ਨਿੱਕਾ ਜਿਹਾ ਬੇਬੀ ਮੈਨੂੰ ਕਹਿੰਦਾ ਵੀ ਲੈ ਕੇ ਚੱਲ ਮੈਨੂੰ, ਲੈ ਲੈ। ਹਾਂ ਹਾਂਜੀ, ਉਹ ਵੀ ਖੇਡਦੇ। ਹਮ ਹਮ ਹਾਂਜੀ ਹਾਂਜੀ, ਬੇਬੀ ਨਿੱਕਾ ਜਿਹਾ ਬੇਬੀ ਆਪਦੇ ਪਾਪਾ ਨਾਲ ਆਇਆ ਉਹ ਵੀ। ਹਾਂ, ਤੁਸੀਂ ਦਾਦੀ ਨਾਲ ਮੰਮਾ ਨਾਲ ਆਏ ਆ ਨਾ, ਉਹ ਆਪਦੇ ਪਾਪਾ ਨਾਲ ਆਇਆ। ਚਲੋ ਖੇਡੋ ਫਿਰ ਉਹਦੇ ਨਾਲ, ਉਹਦੇ ਨਾਲ ਗੱਲ ਕਰੋ ਫਿਰ ਖੇਡੋ। ਹਾਂਜੀ, ਉੱਪਰ ਚੜਨਾ ਕਹਿੰਦਾ, ਇੱਥੇ ਚੜਨਾ ਇਹਦੇ ਉੱਪਰ। ਹਾਂ ਚਲੋ ਚਲੋ, ਆਵੇ ਪੌੜੀਆਂ ਬਣੀਆਂ, ਚੜ ਜਾਓ, ਚੜੋ ਚੜੋ ਚੜੋ, ਪੌੜੀਆਂ ਬਣੀਆਂ ਆਵੇ। ਹਾਂਜੀ, ਓਏ ਆਓ ਬੱਲੇ, ਛੱਡੋ ਮੇਰੀ ਉਂਗਲ ਛੱਡ ਦੋ। ਚਲੋ ਚਲੋ। ਹਾਂ ਕੀ ਵਿਰਾਜ ਕਿਵੇਂ ਕਹਿੰਦੇ ਸੀ? ਚੁੱਪ ਕਰ ਜੋ। ਕਿੱਦਾਂ ਕਹਿੰਦੇ ਸੀ? ਦੂਰ ਨਹੀਂ ਜਾਣਾ। ਹਾਂ ਪੁੱਤ, ਦੂਰ ਨਹੀਂ ਜਾਣਾ। ਹਾਂ ਫੁੱਲ ਬੂਟੇ ਲਾਏ ਹੋਏ ਆ। ਹਾਂ, ਆਹ ਤਾਂ ਆਏ ਆ ਜਿਵੇਂ ਭਖੜੇ ਦਾ ਸਾਗ ਹੁੰਦਾ, ਉਹਦਾ ਸੌਰੀ ਛੋਲਿਆਂ ਦਾ, ਛੋਲਿਆਂ ਦਾ ਸਾਗ ਹੁੰਦਾ, ਐਵੇਂ ਦੇ ਆ ਇਹ ਪੱਤੇ ਜੀ। ਨਾ ਪੁੱਤਰ ਨਾ, ਨਾ ਹੀ ਬੇਟੇ, ਟੱਚ ਨਹੀਂ ਕਰਨਾ। ਸ਼ਾਮ ਦੇ ਹੋਇਆ ਸਾਢੇ ਚਾਰ। ਲੈ ਬਸ ਬੱਚੇ ਨੂੰ ਜਿਹੜੀ ਗੱਲ ਲੱਭ ਜੇ। ਨਾ ਬੇਟੇ ਸੋਨਾ ਨੋ। ਅੱਛਾ, ਐਂ ਬਹਿ ਕੇ ਤੋੜਨੇ, ਸੂਤ ਹੋ ਕੇ ਬਹਿੰਦਾ। ਉਹ ਚੀ ਉਹ ਆ ਜੂਗੀ, ਉਹ ਆਂਟੀ ਆ ਜੂਗੀ, ਗੁੱਸੇ ਹੋਊ ਆਂਟੀ ਆ ਕੇ। ਆਹ ਵੇ ਸਿਕਿਉਰਿਟੀ ਵਾਲੀ ਫਿਰਦੀ ਆ। ਕੋਈ ਵੀ ਚੀਜ਼ ਨੂੰ ਤੁਸੀਂ ਟੱਚ ਨਹੀਂ ਕਰ ਸਕਦੇ, ਵੇਖ ਸਕਦੇ ਆ ਬਸ। ਹਾਂ, ਚਿੜੀਆਂ ਬਹੁਤ ਜ਼ਿਆਦੇ ਆ। ਵਿਰਾਜ ਸਿੰਘ, ਕਿੰਨੀ ਸੋਹਣੀ ਚੀਜ਼ ਬਣਾਈ ਆ, ਪੌੜੀਆਂ ਬਣਾ ਕੇ ਓਏ ਉੱਪਰ ਬੈਠਣ ਨੂੰ ਸਾਰਿਆਂ ਦੇ ਇਦਾਂ ਹੀ ਆ। ਆ ਜਾਓ ਚੱਲੀਏ, ਅਸੀਂ ਜਾਂਦੇ ਆ, ਭੱਜੋ। ਬਾਏ। ਮੰਮਾ ਵੀ ਚੱਲੀ, ਦਾਦੀ ਵੀ ਚੱਲੀ। ਇੱਧਰ ਆ ਜਾਓ ਚੱਲੀਏ। ਉਹਨੂੰ ਇਹ ਵੀ ਜ਼ਿਆਦੇ ਜਾਣੇ ਹੋ ਗਿਆ ਵੀ ਪਤਾ ਨਹੀਂ ਕੋਈ ਕਈ ਵਾਰੀ ਹੁੰਦਾ ਨਾ ਕੋਈ ਚੀਜ਼ ਛੇੜਦੇ। ਆਜੋ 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 ਆਜੋ। ਏ ਏ ਏ ਓ ਬੱਲੇ। ਹੂੰ ਜਸਪ੍ਰੀਤ ਬੈਠੀ ਉੱਧਰ। ਦਾਲ ਸਬਜ਼ੀ ਆਪਾਂ ਅੱਜ ਬਣਾ ਕੇ ਫ੍ਰੀ ਹੋ ਕੇ ਆਏ ਆ। ਵੈਸੇ ਚੀਨੀਆਂ ਦੇ ਜਵਾਕ ਆਪਣੇ ਜਵਾਕਾਂ ਨਾਲ ਸ਼ਰਾਰਤਾਂ ਘੱਟ ਕਰਦੇ ਹਨਾ।
ਘੱਟ ਕਰਦੇ ਆਪਣੇ ਤੇ ਤੂਫਾਨ ਹੀ।
ਹਾਂ ਹਾਂ, ਆਪਣੇ ਜਵਾਕ ਸ਼ਰਾਰਤਾਂ।
ਉਹ ਵੇਲੇ ਸ਼ਰਾਰਤ ਕਰਦਾ ਕਿਤੇ?
ਹਾਂ ਹਾਂ, ਪਾਣੀ ਦਾ ਪ੍ਰਬੰਧ ਵੀ ਪੂਰਾ, ਟੂਟੀਆਂ ਲੱਗੀਆਂ ਵੀ ਹੱਥ ਹੁੱਥ ਧੋਣ ਨੂੰ।
ਐ ਚੁੱਪ ਕਰਕੇ ਭੋਲਾ ਬਣਿਆ।
ਹਾਂਜੀ, ਚੱਕੀ ਜਸਪ੍ਰੀਤ ਧੋਆਈ ਹੱਥ ਕਹਿੰਦਾ।
ਤੇ ਉਹ ਕਿਤੇ ਆਂਦਾ ਹੱਥ ਧੋਣੇ ਤੇ ਆਪਣਾ।
ਲੈ ਧੋਵੋ ਹੱਥ ਮਾਂ ਪੁੱਤ, ਮੈਂ ਧਵਾਉਣੀ ਆ, ਪਾਣੀ ਛੱਡਦੇ ਆ। ਆਹ ਧੋ ਲੋ ਧੋ ਲੋ ਧੋ ਲੋ ਧੋ ਲੋ ਧੋ ਲੋ। ਆਵੇ ਨਾਲ ਸ਼ੈਂਪੂ ਦਾ ਪ੍ਰਬੰਧ ਵੀ ਆ। ਲੈ ਖਾ। ਉਹ ਇੱਕ ਉ- ਇੱਕ ਉਦੋਂ ਵੀ ਨਿੱਕਾ ਜਿਹਾ ਬੇਬੀ ਆ ਗਿਆ।
ਵੀ ਰਾਜ ਤੁਸੀਂ ਨਹੀਂ ਲਾਉਣਾ।
ਹਾਂਜੀ ਮੈਂ ਮੈਂ ਇੱਧਰ ਪੁੱਤਰ, ਇੱਧਰ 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 ਇੱਧਰ।
ਭੱਜੋ, ਭੱਜ ਕੇ ਜਾਓ।
ਇੱਥੇ ਬਹਿ ਕੇ ਆਪਾਂ ਸੁੱਖੀ ਨਾਲ ਪਕੌੜੇ ਖਾਦੇ ਸੀ। ਸੁੱਖੀ, ਤੂੰ ਸਾਡੀਆਂ ਵੀਡੀਓ ਦੇਖੇਂਗੀ ਫਿਰ ਮਿਸ ਕਰੇਂਗੀ। ਅੱਜ ਵਾਲੀ ਵੀਡੀਓ ਵੇਖ ਕੇ ਮਿਸ ਕਰੇਂਗੀ। ਅਸੀਂ ਆਪਾਂ ਇਸ ਜਗ੍ਹਾ ਤੇ ਬੈਠ ਕੇ ਚਾਹ ਲਿਆਏ ਸੀ ਬਣਾ ਕੇ, ਪਕੌੜੇ ਖਾਦੇ ਸੀ ਇੱਥੇ, ਹਨਾ।
ਵੀ ਰਾਜ ਛੋਟਾ ਜਿਹਾ।
ਵਿਰਾਜ ਛੋਟਾ ਜਿਹਾ ਸੀ ਤੇ ਆਪਾਂ ਵਿਰਾਜ ਦਾ ਵਾਕਰ ਵੀ ਲੈ ਕੇ ਆਏ ਸੀ, ਯਾਦਾਂ ਰਹਿ ਜਾਂਦੀਆਂ। ਵਾਕਰ ਲੈ ਕੇ ਆਏ ਸੀ। ਹੁਣ ਸੁੱਖੀ ਬੈਠੀ ਇੰਡੀਆ। ਤੇ ਸਬਜ਼ੀ ਸਾਰੀ ਉਹ ਦੋ ਕੁ ਰਹਿ ਗਏ, ਸਿਆਲ ਵਾਲੀ ਲਾਉਣਗੇ।
ਹੁਣ ਸਿਆਲੂ ਸਬਜ਼ੀ ਲਾਉਣਗੇ ਨਾ।
ਹਾਂ, ਚਿੜੀਆਂ ਵੇਖੀ ਉੱਥੇ ਵੀ ਕਿੰਨੀਆਂ ਥੱਲੇ, ਤੇ ਬਸ ਆ ਕਿਸੇ ਕਿਸੇ ਡੱਬੇ ਜਿਹੇ 'ਚ ਹੀ ਰਹਿ ਗਿਆ ਹਨਾ, ਇੱਕ ਉਹਦੇ 'ਚ ਤੇ ਇੱਕ ਇਹਦੇ 'ਚ। ਆ ਤਾਂ ਐਂ ਜਿਵੇਂ ਕੁਛ ਲਾਇਆ ਪਾਲਕ ਪੁਲਕ ਜੀ। ਹਮ, ਮੈਨੂੰ ਤਾਂ ਆਪ ਬੜੀ ਰੀਝ ਆ, ਕਿੰਨੇ ਲੋਕ ਆ ਖੜ ਖੜ ਕੇ ਇਦਾਂ ਵੇਖਦੇ ਆ। ਉਹ ਪਰਲਿਆਂ 'ਚ ਕਿੰਨਾ ਜਸਪ੍ਰੀਤ, ਉਹ ਵੇ ਪਰਾਂ। ਤੇ ਉਹਨਾਂ 'ਚ ਜ਼ਿਆਦੇ ਆ, ਉਹਨਾਂ 'ਚ ਨਹੀਂ ਪੱਟੀ, ਉਹ 'ਚ ਤਾਂ ਸਾਗ ਸੂਗ ਜਿਹਾ ਲੱਗਦਾ।
ਹੂੰ।
ਇਹਨਾਂ 'ਚ ਇਹਨਾਂ 'ਚ ਹੈ ਨਹੀਂ। ਚਿੜੀਆਂ ਦੇਖ ਤੂੰ, ਵਿਰਾਜ ਵੀ ਦੇਖ, ਵਿਰਾਜ ਵੀ ਦੇਖਦਾ ਵਾ।
ਫਰੋਲਦੀ ਆ ਨਾ।
ਉਹ ਪਿੱਛੇ ਦੀ ਰੋਡ ਲੰਘਦਾ, ਨਾਲ ਦੀ ਟ੍ਰੇਨ ਲੰਘਦੀ ਇੱਥੇ ਬੈਕ ਸਾਈਡ ਤੇ। ਹਾਂ, ਚੱਲੀਏ ਘਰ ਨੂੰ।
ਆਵੇ ਬੱਚੇ, ਆਵੇ ਸਵਿਮਿੰਗ ਪੂਲ। ਪਰ ਪੰਜਾਬੀ ਟਲਦੇ ਨਹੀਂ ਨਾ ਜਿੱਥੇ ਵੀ ਜਾਣ।
ਚੱਲੀਏ।
ਵਿਰਾਜ, ਬਾਏ ਬਾਏ ਕਰ ਦੋ।
ਵਿਰਾਜ, ਬਾਏ ਕਰ ਦੋ ਸਾਰਿਆਂ ਨੂੰ। ਤੇ ਸਾਰਿਆਂ ਨੂੰ ਬਾਏ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।
ਸ- ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰੋ।
ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ, ਹੈਨਾ? ਉੱਪਰ ਵੈਸੇ ਠੰਡਾ ਮੌਸਮ ਇੱਥੇ, ਜਾਣ ਨੂੰ ਜੀ ਨਹੀਂ ਕਰਦਾ।
ਹੂੰ। ਸਹੀ ਗੱਲ ਆ।
ਹਾਂ, ਚਲੋ ਜਾਣਾ ਵੀ ਹੈ। ਹੋਰ ਇਹਨਾਂ ਨੇ ਆਪਾਂ ਨੂੰ ਥੋੜੇ ਟਾਈਮ ਨੂੰ ਕਹਿ ਹੀ ਦੇਣਾ ਕਿਉਂਕਿ ਛੇ ਵਜੇ, ਹਾਂ ਬਸ ਜਾਓ, ਛੇ ਵਜੇ ਇਹ ਬੰਦ ਕਰ ਦਿੰਦੇ ਆ।
ਬੱਦਲ ਹੋ ਗਏ। ਵੀ ਜਾਓ। ਛੇ। ਹੂੰ।
ਛੇ ਵਜੇ ਤੋਂ ਬਾਅਦ ਨਹੀਂ ਉੱਪਰ ਆ ਸਕਦੇ। ਪੌੜੀਆਂ ਚੜ੍ਹ ਕੇ ਆ ਸਕਦੇ ਆ, ਪਰ ਲਿਫਟ ਨਹੀਂ, ਪਰ ਨਹੀਂ ਜਾਂ ਆਉਣ ਨਹੀਂ ਦਿੰਦੇ ਇਹ ਅੰਦਰ ਆ ਸਾਰਾ।
ਹੂੰ। ਪਰ ਇੰਨੀਆਂ ਪੰਜਾਹ ਪੌੜੀਆਂ ਕੌਣ ਚੜ ਕੇ ਤਾਂ ਆਊਗਾ?
ਹਾਂ, ਆਹ ਸਾਰੇ ਬੰਦ ਕਰ ਦਿੰਦੇ ਗੇਟ ਨਾ ਇਹ।
ਹੂੰ।
ਹੂੰ, ਸਾਰਾ ਕੁਝ ਬੰਦ ਕਰ ਦਿੰਦੇ ਆ। ਚਲੋ ਠੀਕ ਆ ਜੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਉਂਦੇ ਵਸਦੇ ਰਹੋ। ਤੁਸੀਂ ਬਾਏ ਬਾਏ ਕਰ ਦੋ ਵੀਰਾ, ਬਾਏ ਕਰ ਦੋ, ਉਧਰ ਕਰ ਦੋ, ਮੰਮਾ ਨੂੰ ਬਾਏ ਕਰ ਦੋ।
ਬਾਏ ਬਾਏ।
ਹਾਂ, ਬਾਏ।